ਵਿਖੜਾ ਪੈਂਡਾ ਦਾਸਤਾਨ, ਚਮਕੌਰ ਸਾਹਿਬ ਦੀ ਗੜ੍ਹੀ, ਜੰਡ ਸਾਹਿਬ, ਕੀੜੀ ਅਫਗਾਨਾ ਤੋਂ ਹੁੰਦੀ ਹੋਏ ਗੁਰੂ ਸਾਹਿਬ ਝਾੜ ਸਾਹਿਬ ਪਹੁੰਚ ਜਾਂਦੇ ਆ। ਤੇ ਸਵਰਨ ਸਿੰਘ ਜੀ, ਜਦ ਅਸੀਂ ਝਾੜ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਇੱਥੇ ਦੀ ਸਾਨੂੰ ਦੱਸੋ ਵੀ ਕਿਵੇਂ ਦਾ ਗੁਰੂ ਸਾਹਿਬ ਨਾਲ ਮੇਲ ਮਿਲਾਪ ਰਿਹਾ ਜਾਂ ਕਿਵੇਂ ਰਹੇ ਆ ਇੱਥੇ?
ਜੇ ਆਪਾਂ ਨੇ ਇਸ ਵਿਖੜੇ ਪੈਂਡਿਆਂ ਨੂੰ ਤੇ ਦਰਦੀਲੇ ਕੰਡਿਆਂ ਉੱਤੇ ਗੁਰੂ ਮਹਾਰਾਜ ਵੱਲੋਂ ਕੀਤੇ ਸਫ਼ਰ ਨੂੰ ਸਮਝਣਾ ਤੇ ਅਨੁਭਵ ਕਰਨਾ ਹੋਵੇ, ਤਾਂ ਅੰਦਾਜ਼ਨ ਜਿਹੜੇ ਇਤਿਹਾਸਕਾਰ ਕਹਿੰਦੇ ਵੀ ਅੱਧੀ ਕੁ ਰਾਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਨੂੰ ਛੱਡਿਆ।
ਹਾਂਜੀ। ਠੀਕ ਹੈ ਜੀ।
ਤੇ ਜਿਵੇਂ ਆਪਾਂ ਕਹਿੰਦੇ ਵੀ 7 ਕਿਲੋਮੀਟਰ ਤੇ ਜਿਸ ਜੰਡ ਦੇ ਹੇਠਾਂ ਮਹਾਰਾਜ ਨੇ ਵਿਸ਼ਰਾਮ ਕੀਤਾ।
ਹਾਂਜੀ, ਪਿੱਛੇ ਗੱਲ ਕਰਕੇ ਆਏ ਹਾਂ।
ਹਾਂਜੀ। ਹਾਂਜੀ। ਉਹ ਘੱਟੋ ਘੱਟ 2 ਕੁ ਘੰਟੇ ਦਾ ਸਫ਼ਰ ਉਹ ਵੀ ਹੋਊਗਾ।
ਹਾਂਜੀ, ਹਾਂਜੀ।
ਫਿਰ ਸਤਿਗੁਰੂ ਮਹਾਰਾਜ ਨੇ ਵਿਸ਼ਰਾਮ ਵੀ ਕੀਤਾ।
ਹਾਂਜੀ।
ਇੰਜ ਇਹ ਆਪਾਂ ਅਨੁਮਾਨ ਤੇ ਇਤਿਹਾਸ ਦੇ ਵਿੱਚੋਂ ਲਾ ਸਕਦੇ ਹਾਂ ਵੀ ਮਹਾਰਾਜ ਨੇ ਤੜਕਸਾਰ ਜੰਡ ਸਾਹਿਬ ਤੋਂ ਅੱਗੇ ਤੁਰੇ।
ਠੀਕ ਹੈ ਜੀ।
ਤੇ ਗਿਆਨੀ ਗਿਆਨ ਸਿੰਘ ਤਾਂ ਇਹ ਲਿਖਦੇ ਆ ਵੀ ਕੀੜੀ ਪਿੰਡ ਜਾਂਦਿਆਂ ਤੱਕ ਹਨੇਰਾ ਆ ਗਿਆ ਸੀ।
ਹਨੇਰਾ ਆ ਗਿਆ ਸੀ। ਠੀਕ ਹੈ ਜੀ।
ਤੇ ਉਹ ਪੌ ਫਟਾਲੇ 'ਚ ਅਲਫੂ ਤੇ ਗਾਮੂ ਨੂੰ ਦੇਖ ਕੇ ਰੌਲਾ ਪਾਇਆ ਸੀ, ਮਹਾਰਾਜ ਨੂੰ ਮਜਬੂਰਨ ਉਹਨਾਂ ਨੂੰ ਮਾਰਨਾ ਪਿਆ ਸੀ।
ਠੀਕ ਹੈ ਜੀ।
ਇੱਥੋਂ ਚੱਲ ਕੇ ਸਤਿਗੁਰੂ ਮਹਾਰਾਜ ਜਦੋਂ ਅੱਗੇ ਤੁਰੇ, ਦਿਨ ਚੜ੍ਹਨ ਲੱਗ ਗਿਆ।
ਠੀਕ ਹੈ ਜੀ।
ਤੇ ਦਿਨ ਚੜ੍ਹੇ 'ਚ ਸਤਿਗੁਰੂ ਮਹਾਰਾਜ ਨੇ ਸ਼ਾਹੀ ਫੌਜ ਤੋਂ ਆਪਣੀ ਸੁਰੱਖਿਆ ਦੇ ਲਈ ਜਿਹੜੇ ਇਹ ਗੁਰੀਲੇ ਜੰਗੀ ਪੈਂਤੜੇ ਹੁੰਦੇ ਆ, ਸਤਿਗੁਰੂ ਮਹਾਰਾਜ ਨੇ ਸੰਘਣੇ ਜੰਗਲਾਂ ਦੇ ਵਿੱਚ ਇੱਕ ਝਾੜ ਦੇ ਹੇਠਾਂ ਜਾ ਕੇ ਝੁੰਡ ਝਾੜੀਆਂ, ਹੁਣ ਜੰਡ ਤੇ ਕਰੀਰ ਤੇ ਇਹ ਤਾਂ ਇੱਕ ਵਾਕ ਪ੍ਰਚਲਿਤ ਹੋ ਗਿਆ ਵੀ ਮਹਾਰਾਜ ਝਾੜ ਦੇ ਹੇਠਾਂ ਹੋਏ।
ਹਾਂਜੀ। ਹਾਂਜੀ, ਬਿਲਕੁਲ ਠੀਕ ਹੈ ਜੀ।
ਉਹ ਤਾਂ ਬੀਆਬਾਨ ਭਿਆਨਕ ਜੰਗਲ ਸੀ।
ਹਾਂਜੀ, ਹਾਂਜੀ।
ਅੱਜ ਵੀ ਜੇ ਆਪਾਂ ਦੇਖੀਏ, ਜਦ ਤੋਂ ਟਰੈਕਟਰ ਦੀ ਬਹੁਲਤਾ ਆਈ ਹੈ ਪਿੰਡਾਂ ਦੇ ਵਿੱਚ, ਤਾਂ ਉਹ ਜੰਗਲ ਪੱਧਰੇ ਹੋਏ ਹੈ।
ਆਹ ਨਹਿਰ ਆਪਾਂ ਦੇਖ ਹੀ ਰਹੇ ਹਾਂ, ਨਹਿਰ।
ਹਾਂਜੀ, ਤੁਸੀਂ ਨਹਿਰ ਦੇ ਆਲੇ ਦੁਆਲੇ ਘੁੰਮ ਕੇ ਦੇਖੀਏ ਜੇ ਅੱਜ ਵੀ।
ਹਾਂ, ਬਿਲਕੁਲ ਪਹਾੜ ਉਹਦਾ।
ਇਸ ਤਰ੍ਹਾਂ ਜਦੋਂ ਦਿਨ ਚੜ੍ਹਿਆ ਤਾਂ ਸਤਿਗੁਰੂ ਮਹਾਰਾਜ ਨੇ ਸੰਘੀ ਬਣੀ ਦੇ ਵਿੱਚ, ਉਹਨਾਂ ਝਾੜਾਂ ਦੇ ਵਿੱਚ, ਇਹ ਨਹੀਂ ਵੀ ਕੱਲੀਆਂ ਝਾੜੀਆਂ ਸਨ ਜਾਂ ਉੱਥੇ ਦਰਖਤ ਵੀ ਸਨ, ਸੰਘਣਾ ਜੰਗਲ ਸੀ।
ਹਾਂਜੀ। ਠੀਕ ਹੈ ਜੀ।
ਔਰ ਇਹ ਵੀ ਇਤਿਹਾਸਕ ਤੋਂ ਆਪਾਂ ਨੂੰ ਅੰਦਾਜ਼ਾ ਲਾ ਲੈਣਾ ਚਾਹੀਦਾ ਜਾਂ ਮਿਲਦਾ ਹੈ ਵੀ ਇਹ ਕਿਸੇ ਪਗਡੰਡੀ ਜਾਂ ਰਾਹ ਉੱਤੇ ਨਹੀਂ ਤਾਂ ਇਹ ਹਟਵਾਂ ਸੀ।
ਹਾਂ, ਬਿਲਕੁਲ ਜੀ, ਹਾਂਜੀ, ਹਾਂਜੀ।
ਤੇ ਜੇ ਆਪਾਂ ਦੇਖੀਏ ਨਾ, ਜੰਡ ਸਾਹਿਬ ਤੇ ਝਾੜ ਸਾਹਿਬ ਇੱਕ ਪਾਸੇ ਨੂੰ ਚਲੇ ਜਾਂਦਾ, ਮਾਛੀਵਾੜੇ ਵਾਲੇ ਰਾਹ ਤੇ ਨਹੀਂ।
ਹਾਂਜੀ, ਬਿਲਕੁਲ ਜੀ।
ਇਸ ਕਰਕੇ ਮਹਾਰਾਜ ਨੇ ਸੰਘਣੇ ਜੰਗਲ, ਸੰਘਣੀਆਂ ਝਾੜੀਆਂ ਦੇਖ ਕੇ ਇੱਥੇ ਆ ਕੇ ਫਿਰ ਮਹਾਰਾਜ ਨੇ ਵਿਸ਼ਰਾਮ ਕੀਤਾ।
ਠੀਕ ਹੈ ਜੀ।
ਔਰ ਸਾਨੂੰ ਇਹ ਵੀ ਸਮਝਣਾ ਚਾਹੀਦਾ ਵੀ ਝਾੜ ਸਾਹਿਬ ਕਿਸੇ ਪਿੰਡ ਦਾ ਨਾਂ ਨਹੀਂ।
ਹਾਂਜੀ। ਝਾੜ ਸਾਹਿਬ ਦੀ ਤੁਹਾਨੂੰ ਗੱਲ ਕਰਦੇ ਹਾਂ ਤੇ ਕਿਹੜੇ ਪਿੰਡ ਦੇ ਨਾਲ ਪਿਛੋਕੜ ਲੱਗਦਾ ਇਹਦਾ, ਝਾੜ ਸਾਹਿਬ ਦਾ?
ਹਾਂ, ਉਦੋਂ ਜਿਹੜੀਆਂ ਇਹ ਝਾੜੀਆਂ ਸਨ ਜਾਂ ਅੱਜ ਵੀ ਜਿਹੜਾ ਇਹਦੇ ਆਲੇ ਦੁਆਲੇ ਪਿੰਡ ਵਸਿਆ ਹੋਇਆ ਹੈ, ਉਹਦਾ ਨਾਂ ਚੂਹੜਪੁਰ ਹੈ।
ਹਾਂਜੀ, ਚੂਹੜਪੁਰ।
ਹਾਂਜੀ।
ਹਾਂਜੀ।
ਚੂਹੜਪੁਰ ਦੀ ਜ਼ਮੀਨ ਦੇ ਵਿੱਚ ਇਹ ਬੀਆਬਾਨ ਭਿਆਨਕ ਜੰਗਲ ਤੇ ਝਾੜ ਸਨ।
ਠੀਕ ਹੈ ਜੀ।
ਜਿਸ ਝਾੜਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿਨ ਚੜ੍ਹਦੇ ਨੂੰ ਆ ਕੇ ਇਸ ਥਾਂ ਦੇ ਉੱਤੇ ਟਿਕਾਣਾ ਕੀਤਾ।
ਠੀਕ ਹੈ ਜੀ।
ਗਿਆਨੀ ਗਿਆਨ ਸਿੰਘ ਦੀ ਜੇ ਆਪਾਂ ਗੁਰਧਾਮ ਸੰਗ੍ਰਹਿ ਤੇ ਤਵਾਰੁਖ ਗੁਰੂ ਖਾਲਸਾ ਨੂੰ ਆਧਾਰ ਮੰਨ ਕੇ ਇਸ ਥਾਂ ਦੇ ਇਤਿਹਾਸ ਨੂੰ ਸਮਝੀਏ, ਤਾਂ ਸਤਿਗੁਰੂ ਮਹਾਰਾਜ ਸਾਰਾ ਦਿਨ ਇਸ ਥਾਂ ਦੇ ਉੱਤੇ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਸਤਿਗੁਰੂ ਮਹਾਰਾਜ ਨੇ ਮਾਛੀਵਾੜੇ ਦਾ ਜਿਹੜਾ ਸਫ਼ਰ ਹੈ, ਉਹ ਅਗਲੀ, ਮਤਲਬ ਆਉਣ ਆ ਰਹੀ ਰਾਤ ਸੀ ਜਿਹੜੀ, ਉਹਨੂੰ ਸ਼ੁਰੂ ਕੀਤਾ।
ਠੀਕ ਹੈ ਜੀ।
ਤੇ ਅਗਲੀ ਰਾਤ ਦੇ ਵਿੱਚ ਮਹਾਰਾਜ ਵਿਸ਼ਰਾਮ ਕਰਕੇ ਗਏ।
ਔਰ ਜ਼ਿਆਦਾ ਕਰਕੇ ਜੀ ਸਾਰਾ ਜਿਹੜਾ ਪਿੰਡ ਹੈ, ਜਿਹੜਾ ਅਨੰਦਪੁਰ ਸਾਹਿਬ ਤੋਂ ਲੈ ਕੇ ਇੱਥੇ ਤੱਕ ਦਾ, ਉਹ ਰਾਤ ਨੂੰ ਹੀ
ਹਾਂ, ਕੀਤਾ ਸਤਿਗੁਰੂ ਮਹਾਰਾਜ ਨੇ ਜਦੋਂ 6 ਪੋਹ ਦੀ ਰਾਤ ਨੂੰ ਤੁਰੇ, ਤੇ ਇੱਥੋਂ ਤੱਕ 4-5 ਦਿਨ ਹੋ ਗਏ ਸਨ।
ਹਾਂਜੀ। ਹਾਂਜੀ।
ਮਹਾਰਾਜ ਬੇਆਰਾਮੀ 'ਚ ਰਹੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਬੇਆਰਾਮੀ ਉਹ ਨਹੀਂ, ਮਹਾਰਾਜ ਦੇ ਸਾਹਮਣੇ ਸਿੰਘਾਂ ਦੀਆਂ ਸ਼ਹੀਦੀਆਂ, ਪੁੱਤਾਂ ਦੀਆਂ ਸ਼ਹੀਦੀਆਂ।
ਬਿਲਕੁਲ।
ਵੀ
ਸਵਰਨ ਸਿੰਘ ਜੀ, ਇੱਥੇ ਇੱਕ ਆਪਾਂ ਇਤਿਹਾਸਕ ਖੂਹ ਵੀ ਨਾਲ ਦੀ ਨਾਲ ਦੇਖ ਰਹੇ ਹਾਂ ਤੇ ਇਹਦਾ ਵੀ ਪਿਛੋਕੜ ਆ ਜਿਹੜਾ ਬੋਰਡ ਤੇ ਲਿਖਿਆ ਹੋਇਆ ਹੈ। ਤੁਸੀਂ ਇਸ ਦੇ ਬਾਰੇ ਕਿਆ ਕਹਿਣਾ ਚਾਹੁੰਦੇ ਹੋ? ਕਿਵੇਂ ਕਿਵੇਂ ਦਾ ਹੈਗਾ ਇਹ?
ਇਹ ਝਾੜ ਸਾਹਿਬ ਦੇ ਗੁਰਦੁਆਰਾ ਦੀ ਹਦੂਦ ਦੇ ਵਿੱਚ ਜਿਹੜਾ ਖੂਹ ਹੈ ਇਹ,
ਹਾਂਜੀ।
ਇੱਥੇ ਜਿਹੜੀ ਘਟਨਾ ਵਾਪਰੀ, ਉਹ ਵੀ ਬੜੀ ਪ੍ਰੇਰਨਾਦਾਇਕ ਹੈ।
ਹਾਂਜੀ।
ਤੇ ਉਹ ਸਾਨੂੰ ਸੇਵਾ ਕਰਨ ਦੇ ਲਈ ਪ੍ਰੇਰਦੀ ਹੈ। ਇੱਥੇ ਚੂਹੜਪੁਰ ਪਿੰਡ ਦੀ ਮਾਈ, ਉਹਦਾ ਨਾਂ ਸੀ ਮਾਤਾ ਗੌਹਰ ਕੌਰ ਮਾਨ।
ਮਾਨ, ਠੀਕ ਹੈ।
ਮਾਨ ਗੋਤ ਦੇ ਸਨ।
ਠੀਕ ਹੈ ਜੀ।
ਉਹ ਸਮਾਂ ਪਾ ਕੇ ਜਦੋਂ ਸਾਰਿਆਂ ਨੂੰ ਪਤਾ ਲੱਗਿਆ ਵੀ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਝਾੜ ਦੇ ਹੇਠਾਂ ਵਿਸ਼ਰਾਮ ਕਰਕੇ ਸਾਰਾ ਪਵਿੱਤਰ ਜਗ੍ਹਾ ਹੈ।
ਪਵਿੱਤਰ ਜਗ੍ਹਾ ਹੈ, ਪਵਿੱਤਰ ਜਗ੍ਹਾ ਹੈ। ਹਾਂਜੀ, ਹਾਂਜੀ।
ਉਹ ਮਾਈ ਇੱਥੇ ਘੜੇ ਰੱਖ ਕੇ ਪਾਣੀ ਪਿਲਾਉਂਦੀ ਤੀ ਰਾਹਗੀਰਾਂ ਨੂੰ, ਜਿਨ੍ਹਾਂ ਨੂੰ ਲੋੜ ਹੁੰਦੀ ਸੀ।
ਠੀਕ ਹੈ ਜੀ।
ਪਰ ਆਲੇ ਦੁਆਲੇ ਮੁਸਲਮਾਨ ਵਸੋਂ ਸੀ।
ਹਾਂਜੀ।
ਬਹਿਲੋਲਪੁਰ ਦੇ ਮੁਸਲਮਾਨਾਂ ਨੂੰ ਉਸ ਮਾਈ ਦੀ ਇਸ ਝਾੜ ਸਾਹਿਬ ਦੇ ਪਵਿੱਤਰ ਥਾਂ ਦੀ ਸ਼ਰਧਾ ਹੈ ਔਰ ਪਾਣੀ ਪਿਲਾਉਣ ਦੀ ਸੇਵਾ ਜਿਹੜੀ, ਉਹ ਚੰਗੀ ਨਹੀਂ ਲੱਗੀ।
ਠੀਕ ਹੈ ਜੀ, ਨੇੜੇ ਹੀ ਹੈ ਬਹਿਲੋਲਪੁਰ।
ਹਾਂ, ਬਹਿਲੋਲਪੁਰ ਨੇੜੇ ਹੀ ਹੈ।
ਹਾਂਜੀ।
ਭਾਈ ਗੁਰਦਾਸ ਜੀ ਨੇ ਇਹੋ ਜਿਹੇ ਲੋਕਾਂ ਬਾਰੇ ਲਿਖਿਆ ਹੈ ਵੀ ਸੂਰਜ ਚੜ੍ਹਿਆ ਦੇਖ ਕੇ ਉੱਲੂ ਘਬਰਾਵੇ। ਉਹ ਜਿਹੜੇ ਦੁਸ਼ਟ ਆਤਮਾ ਸਨ, ਉਹਨਾਂ ਨੂੰ ਮਾਤਾ ਗੌਹਰ ਕੌਰ ਮਾਨ ਦੀ ਇਹ ਸੇਵਾ ਜਿਹੜੀ ਚੰਗੀ ਨਾ ਲੱਗੀ।
ਹਾਂਜੀ।
ਉਹਨਾਂ ਨੇ ਕੀ ਕਰਿਆ, ਮਾਤਾ ਦੇ ਆ ਕੇ ਘੜੇ ਭੰਨਤੇ।
ਠੀਕ ਹੈ ਜੀ।
ਮਾਤਾ ਸਿਰੜੀ ਸੀ, ਮਾਤਾ ਫੇਰ ਰੱਖੀ, ਉਹਨਾਂ ਨੇ ਫੇਰ ਭੰਨ।
ਫੇਰ ਭੰਨਤੇ, ਹਾਂਜੀ।
ਬਹੁਤ ਤੰਗ ਕਰੀ। ਹੁਣ ਉਹ ਮਾਤਾ ਦਾ ਸਿਰੜ ਤੇ ਸਿਦਕ ਦੇਖੋ ਸੇਵਾ ਦਾ।
ਉਹ ਝਾੜ ਸਾਹਿਬ ਦੀ ਧਰਤੀ ਚਮਕੌਰ ਸਾਹਿਬ ਦੇ ਨੇੜਿਓਂ ਚੱਲ ਕੇ ਲਾਹੌਰ ਗਈ। ਔਰ ਇਹ ਤਾਂ ਸਾਫ਼ ਹੀ ਦਿਖਦਾ ਹੈ ਵੀ ਕਿਸੇ ਜ਼ਗੀਰਦਾਰ ਘਰਾਣੇ ਨਾਲ ਉਹਦਾ ਪਿਛੋਕੜ ਨਹੀਂ ਜੁੜਦਾ।
ਬਿਲਕੁਲ ਜੀ।
ਵੀ ਮਾਤਾ ਤੁਰ ਕੇ ਹੀ ਗਈ ਸੀ ਨਾ।
ਹਾਂਜੀ।
ਉਹਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਲਾਹੌਰ 'ਚ ਫਰਿਆਦ ਕੀਤੀ। ਉੱਥੋਂ ਅਹਿਲਕਾਰ ਆਏ, ਉਹਨਾਂ ਨੇ ਆ ਕੇ ਬਹਿਲੋਲਪੁਰ ਦੇ ਮੁਸਲਮਾਨਾਂ ਨੂੰ ਝਿੜਕਿਆ ਵੀ ਭਾਈ ਤੁਸੀਂ ਇਹਨੂੰ ਕਹਿਣਾ ਕੁਛ ਨਹੀਂ, ਇਹ ਤਾਂ ਸੇਵਾ ਕਰਦੇ ਆ।
ਕਹਿਣਾ ਕੁਛ ਨਹੀਂ। ਹਾਂਜੀ। ਹਾਂਜੀ।
ਤੇ ਮਾਤਾ ਗੌਹਰ ਕੌਰ ਮਾਨ ਨੇ ਫੇਰ ਝਾੜ ਸਾਹਿਬ ਵਾਲੇ ਥਾਂ ਦੇ ਉੱਤੇ, ਖੂਹ ਦੇ ਉੱਤੇ ਫੇਰ ਸੇਵਾ ਸ਼ੁਰੂ ਕਰ ਦਿੱਤੀ।
ਠੀਕ ਹੈ ਜੀ। ਹਾਂਜੀ।
ਫਿਰ ਗੁਰਬਾਣੀ ਕਹਿੰਦੀ ਵੀ ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਸਾਰਾ।
ਬਿਲਕੁਲ ਜੀ।
ਪਾਪੀ ਨੂੰ ਤਾਂ ਪਾਪ ਕਰਨਾ ਅੱਛਾ ਲੱਗਦਾ।
ਹਾਂਜੀ।
ਉਹਨਾਂ ਨੇ ਫੇਰ ਘੜੇ ਭੰਨ ਤੇ। ਮਾਤਾ ਫੇਰ ਲਾਹੌਰ ਗਈ ਦੂਜੀ ਵਾਰ।
ਦੇਖੋ ਕਿੰਨਾ ਸਿਦਕਤਾ, ਕਿੰਨੀ ਸਿਦਕੀ।
ਹਾਂ, ਇਹ ਤਾਂ ਚਾਹੇ ਆਪਾਂ ਭਾਈ ਮੰਝ ਦੀ ਸੇਵਾ ਪੜ੍ਹ ਲਈਏ, ਚਾਹੇ ਹੋਰ ਸਿੱਖਾਂ ਦੀ ਸੇਵਾ ਪੜ੍ਹ ਲਈਏ, ਅੱਜ ਵਾਲੇ ਤਰਕ ਬਤਰਕ ਵਾਲੇ ਨਹੀਂ ਸੀ।
ਹਾਂਜੀ। ਹਾਂਜੀ।
ਉਹ ਤਾਂ ਕਹਿੰਦੇ ਸਾ ਸੇਵਾ ਕੀਤੀ ਸਫਲ ਹੈ ਜਾਂ ਸਤਿਗੁਰ ਕਾ ਮਨ ਮੰਨੇ।
ਮਨ ਮੰਨੇ। ਹਾਂਜੀ।
ਉਹ ਨਹੀਂ ਤੀ ਵਡਿਆਈਆਂ ਨਹੀਂ ਤੇ ਚਾਹੁੰਦੇ, ਉਹ ਸੇਵਾ ਕਰਨ ਨੂੰ ਹੀ ਆਪਣਾ ਧਰਮ ਸਮਝਦੇ।
ਬਿਲਕੁਲ ਠੀਕ ਹੈ ਜੀ।
ਜਦ ਦੂਜੀ ਵਾਰ ਗਈ, ਇਹਨੂੰ ਸਬੱਬ ਕਹਿ ਲਓ, ਇਹਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸੁਚੱਜਾ ਪ੍ਰਬੰਧ ਕਹਿ ਲਓ, ਵੀ ਮਾਤਾ ਨੇ ਕਿਹਾ ਵੀ ਮੈਂ ਪਹਿਲਾਂ ਵੀ ਫਰਿਆਦੀ ਹੋਈ ਸੀ, ਉਹ ਹਟੇ ਨਹੀਂ।
ਹਾਂਜੀ। ਹਾਂਜੀ।
ਉਹਨਾਂ ਨੇ ਫਿਰ ਜਿਹੜੇ ਹੁਣ ਦੂਜੀ ਵਾਰ ਫਰਿਆਦ ਸੁਣ ਕੇ ਭੇਜੇ ਨਾ ਸਿਪਾਹੀ, ਔਰ ਲਾਹੌਰ ਦਰਬਾਰ ਨੇ ਇਹ ਕਹਿ ਕੇ ਭੇਜੇ ਵੀ ਪੱਕਾ ਪ੍ਰਬੰਧ ਕਰਕੇ ਆਓ।
ਠੀਕ ਹੈ ਜੀ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਫਿਰ ਇਸ ਥਾਂ ਦੇ ਉੱਤੇ ਜਿੱਥੇ ਮਾਤਾ ਘੜੇ ਰੱਖ ਕੇ ਪਾਣੀ ਪਿਲਾਉਂਦੀ ਹੁੰਦੀ ਸੀ, ਇਸ ਥਾਂ ਦੇ ਉੱਤੇ ਖੂਹ ਪੱਕਾ ਲਵਾਤਾ।
ਹਾਂਜੀ।
ਖੂਹ ਅੱਜ ਤੱਕ ਵੀ ਮੌਜੂਦ ਹੈ।
ਹਾਂ, ਆਪਾਂ ਦੇਖ ਰਹੇ ਹਾਂ ਖੂਹ।
ਹਾਂਜੀ।
ਹਾਂਜੀ।
ਤੇ ਇਹ ਮੈਂ ਵੀ ਇਤਿਹਾਸ 'ਚ ਨਹੀਂ ਸੀ ਪੜ੍ਹਿਆ, ਉਰੇ ਇੱਥੇ ਆ ਕੇ ਪਤਾ ਲੱਗਿਆ।
ਹਾਂਜੀ। ਹਾਂਜੀ।
ਇਹ ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਅਹਿਲਕਾਰ ਆਏ ਵੀ ਘੜੇ ਤਾਂ ਉਹ ਭੰਨ ਦਿੰਦੇ, ਖੂਹ ਨੂੰ ਕਿਵੇਂ ਪੁੱਟਣਗੇ? ਉਹਨਾਂ ਨੇ ਮਾਤਾ ਖਾਤਰ ਖੂਹ ਪੁਟਾਤਾ।
ਦੇਖੋ ਜੀ।
ਹਾਂਜੀ। ਇਹਦੇ ਉੱਤੇ ਬਕਾਇਦਾ ਮੌਣ ਬੰਨ੍ਹ ਕੇ, ਚਰਖੜੀ ਲਾ ਕੇ ਤੇ ਮਾਤਾ ਨੂੰ ਕਹਿੰਦੇ ਤੂੰ ਸੇਵਾ ਕਰ।
ਔਰ ਉਹਨਾਂ ਨੂੰ ਤਾੜਨਾ ਵੀ ਕਰਤੀ।
ਹਾਂਜੀ, ਫਿਰ ਬਹਿਲੋਲਪੁਰ ਪਿੰਡ ਗਏ ਇਹ। ਬਹਿਲੋਲਪੁਰ ਦੇ ਫਿਰ ਮੁਸਲਮਾਨਾਂ ਨੂੰ ਤਾੜਨਾ ਕੀਤੀ ਵੀ ਆ ਦੂਜੀ ਸ਼ਿਕਾਇਤ ਆ ਤੁਹਾਡੀ, ਇਸ ਵਾਰ ਤਾਂ ਤੁਹਾਨੂੰ ਬਖਸ਼ ਕੇ ਚੱਲੇ ਆ, ਵੀ ਜੇ ਹੁਣ ਤੁਸੀਂ ਮਾਤਾ ਨੂੰ ਤੰਗ ਕੀਤਾ, ਕੋਈ ਕੁਤਾਹੀ ਕੀਤੀ, ਉਹਦੀ ਸੇਵਾ 'ਚ ਵਿਘਨ ਪਾਇਆ, ਤਾਂ ਫਿਰ ਤੁਹਾਨੂੰ ਸਖਤ ਸਜ਼ਾਵਾਂ ਮਿਲਣਗੀਆਂ। ਤਰ੍ਹਾਂ ਇਹ ਜਿਹੜਾ ਝਾੜ ਸਾਹਿਬ ਦਾ ਪਵਿੱਤਰ ਥਾਂ ਹੈ, ਇਵੇਂ ਹੌਲੀ ਹੌਲੀ ਪ੍ਰਗਟ ਹੋਇਆ। ਗਿਆਨੀ ਗਿਆਨ ਸਿੰਘ ਨੇ ਤੇ ਪੰਡਿਤ ਤਾਰਾ ਸਿੰਘ ਨਰੋਤਮ ਨੇ ਸ੍ਰੀ ਗੁਰੂ ਧਾਮ ਸੰਗ੍ਰਹਿ, ਤੀਰਥ ਸੰਗ੍ਰਹਿ ਦੋਨਾਂ ਗ੍ਰੰਥਾਂ ਦੇ ਵਿੱਚ ਝਾੜ ਸਾਹਿਬ ਦੇ ਹਵਾਲੇ ਦਿੱਤੇ।
ਠੀਕ ਹੈ ਜੀ।
ਤੇ ਇਹਨਾਂ ਤੱਕ ਹਵਾਲੇ ਵੀ ਤਾਂ ਆਏ ਜੇ ਮਾਤਾ ਗੌਹਰ ਕੌਰ ਮਾਨ ਵਰਗੀ ਨੇ ਉੱਥੇ ਸੇਵਾ ਕੀਤੀ ਤੇ ਲੋਕਾਂ ਨੂੰ ਪਤਾ ਲੱਗੇ ਵੀ ਹਾਂ, ਇਹ ਉਹੀ ਥਾਂ ਇਸ ਤਰ੍ਹਾਂ ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਜਦੋਂ ਇਹ ਗੱਲ ਪਹੁੰਚੀ, ਹਾਂਜੀ, ਵੀ ਇੱਥੇ ਝਾੜ ਸਾਹਿਬ, ਝਾੜ ਦੇ ਹੇਠਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਸ਼ਰਾਮ ਕੀਤਾ ਸੀ।
ਹੈ। ਜੀ, ਬਿਲਕੁਲ। ਹਾਂਜੀ।
ਉਹਨਾਂ ਨੇ 75 ਵਿੱਘੇ ਇਹਦੇ ਆਲੇ ਦੁਆਲੇ ਦਾ ਲਗਾਨ ਤੇ ਮਾਮਲਾ ਗੁਰਦੁਆਰਾ ਸਾਹਿਬ ਨੂੰ ਦਿੱਤਾ।
ਇਸ ਗੁਰਦੁਆਰੇ ਨੂੰ
ਇਸ ਤਰ੍ਹਾਂ ਮਹਾਰਾਜ ਚਮਕੌਰ ਤੋਂ ਨਿਕਲ ਕੇ ਪਹਿਲਾ ਪੜਾਅ ਜੰਡ ਸਾਹਿਬ, ਦੂਜਾ ਝਾੜ ਸਾਹਿਬ ਦੇ ਉੱਤੇ ਕਰਕੇ ਇਹ ਵਿਖੜਾ ਪੈਂਡਾ ਮਾਛੀਵਾੜੇ ਦੇ ਜੰਗਲਾਂ ਦੇ ਉੱਤੇ ਇਵੇਂ ਅੱਗੇ ਵਧਦਾ ਗਿਆ।